ਸਵਾਗਤ ਹੈ ਗਾਇਸ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਸਿੱਧਾ ਹੀ ਵਲੌਗ ਸਟਾਰਟ ਕਰਨਾ ਖੇਤੋਂ। ਹਾਂਜੀ।
ਪੱਤਾ ਚਾਹੀਏ।
ਹੈਂ?
ਪੱਤਾ।
ਪੱਤਾ ਪੁੱਤ ਉੱਥੇ ਆ। ਹਾਂ, ਚੱਲ ਚੱਲੀਏ। ਹੱਥ ਝਾੜ ਲਾ। ਚੱਲ ਤੁਰ। ਇਹ ਮਿੱਟੀ ਇੱਥੇ ਇਕੱਠੀ ਕਰਦੀ ਰਹਿੰਦੀ ਗਾਇਸ ਖੇਤ ਆ ਕੇ ਨਾ।
ਮੈਂ ਪਾਪੀ ਬੋਲਨੀ ਆ, ਪਾਪੀ।
ਹਾਂ। ਐਸ਼ੂ ਨੇ ਸੂਟ ਪਾਇਆ, ਉਹ ਚੁੰਨੀ ਡੇ ਪਈ, ਚੁੰਨੀ ਸਹੀ ਕਰ ਲਾ। ਚੱਲ। ਚੁੰਨੀ ਬੜੀ ਲੈਂਦੀ ਐਸ਼ਮੀ ਤਾਂ ਨਾ। ਜਾਨ ਅੱਜ ਬਹੁਤ ਹੀ ਘੈਂਟ ਨਜ਼ਾਰਾ ਖੇਤ, ਐਡਾ ਸੋਹਣਾ ਮੌਸਮ ਹੋਇਆ ਨਾ, ਬਿਲਕੁਲ ਗਰਮੀ ਨਹੀਂ ਹੈਗੀ। ਇਹ ਮਾਣੀ ਇੱਥੇ ਬਿਲਕੁਲ ਗਰਮੀ ਨਹੀਂ ਹੈਗੀ, ਬਿਲਕੁਲ ਸ਼ਾਂਤ ਮੌਸਮ ਆ, ਬਹੁਤ ਹੀ ਸੋਹਣਾ। ਅੱਜ ਮੀਂਹ ਪਿਆ, ਬਹੁਤ ਵਧੀਆ। ਅੱਜ ਵਲੌਗ ਪਾਇਆ ਹੋਇਆ ਮੈਂ KTM sale ਵਾਲਾ, ਵੇਖੋ ਅਜੇ ਤੱਕ ਕਮੈਂਟ ਤੇ ਕਿਸੇ ਦਾ ਆਇਆ ਨਹੀਂ ਵੀਰ ਦਾ। ਕਿੱਦਾਂ ਕਿੰਨਾ। ਚੱਲ ਜਾ, ਤੁਰੀ ਜਾ ਪੁੱਤ ਮਿੰਟੋ ਮਿੰਟ। ਐਸ਼ਮੀ, ਤੇ ਮੌਸਮ ਕਿੱਦਾਂ ਦਾ ਅੱਜ? ਸੋਹਣਾ ਮੌਸਮ ਨਾ?
ਦੋ ਦੋ।
ਹਾਂ, ਮੀਂਹ ਪਿਆ ਨਾ ਅੱਜ? ਹਾਂ, ਮੀਂਹ ਪਿਆ, ਬਹੁਤ ਵਧੀਆ।
ਅੱਜ ਦੋ ਦੋ।
ਹਾਂ, ਤੇ ਐਸ਼ਮੀ ਜਦੋਂ ਗਾਇਸ ਜਾਨ ਖੇਤ ਆਉਂਦੀ ਆ ਨਾ, ਇਹਨੇ ਪੱਕਾ ਆਹ ਢਿੰਜਾਂ ਦਾ ਪੱਤਾ ਇੱਕ ਤੋੜਨਾ ਤੋੜਨਾ। ਜਿੰਨੇ ਢਿੰਜਾਂ ਦੇ ਪੱਤੇ ਆ ਸਾਈਡ ਤੋਂ ਗਾਇਬ ਹੋਏ ਨਾ, ਇਹ ਸਾਰੇ ਹੀ ਤੋੜ ਕੇ ਘਰੇ ਲੈ ਜਾਂਦੀ ਹੈ। ਆਹ ਇੱਕ ਪੱਤਾ ਤੋੜ ਦੇਣਾ ਆਪਾਂ ਇਹਨੂੰ, ਤੇ ਆਹ ਤੇ ਕੰਡੇ ਹੁੰਦੇ ਨਾ, ਇਹ ਕੰਡੇ ਆਪਾਂ ਇਹਦੇ ਐਂ ਮਾਰ ਦੇਣੇ ਆ ਤੇ ਇਹਨੂੰ ਫੜਾ ਦੇਣਾ ਇੱਦਾਂ। ਚਲੋ ਜੀ, ਚਲੋ ਗੱਡੀ ਮੋੜੀਏ ਆਪਾਂ, ਚੱਲੀਏ ਘਰੇ। ਬਸ ਅੱਜ ਦੇ ਲਈ। ਹਾਂ, ਪੱਤਾ ਪੁੱਤ ਸੋਹਣਾ ਹੈ। ਹਾਂ, ਵਾਓ, ਪੱਤਾ ਸੋਹਣਾ ਹੈ ਨਾ। ਚੱਲ ਬਾਕੀ ਗੱਲਾਂ ਕਰਦੇ ਜਾਂਦੇ ਆਪਾਂ, ਆ ਜਾ। ਚੱਲ ਬਹਿ। ਚਲੋ ਜੀ, ਚੱਲੀਏ। Okay, let's go. ਅਜੇ ਜਾਨ ਮੀਂਹ ਦਾ ਪਤਾ ਕੁਛ ਨਹੀਂ, ਸ਼ਾਇਦ ਫੇਰ ਪੈਣ ਲੱਗ ਪਏ, ਕਿਉਂਕਿ ਮੀਂਹ ਦੱਸਦੇ ਪਏ ਬੜਾ ਜ਼ਿਆਦਾ ਨੈਟ ਤੇ। ਵੇਖੋ ਹੁਣ, ਸਵੇਰੇ ਵੈਸੇ ਮੀਂਹ ਵਾਧੂ ਪੈ ਗਿਆ ਵਾ, ਬਾਕੀ ਪਤਾ ਨਹੀਂ ਫੇਰ ਪਏ ਤੇ ਪੈ ਗਏ। ਕਣੀਆਂ ਮਾੜੀਆਂ ਮਾੜੀਆਂ ਡਿੱਗੀ ਜਾਣ ਡਈਆਂ ਸਵੇਰ ਦੀਆਂ ਹੀ। ਤੇ ਬਹੁਤ ਸੋਹਣਾ ਮੌਸਮ ਹੋਇਆ ਵੈਸੇ, ਲਗਭਗ ਗਰਮੀ ਹੁਣ ਖਤਮ ਹੋ ਗਈ ਹੈ। ਇਹ ਤੋਂ ਪਹਿਲਾਂ ਕਿ ਜਾਨ ਜ਼ਿਆਦਾ ਮੀਂਹ ਆਵੇ, ਕਣੀਆਂ ਆ ਗਈਆਂ, ਆਪਾਂ ਘਰੇ ਪਹੁੰਚ ਗਏ ਮਿੰਟੋ ਮਿੰਟ। ਐਸ਼ਮੀ, ਮੀਂਹ ਆ ਗਏ ਪੁੱਤ। ਇਹ ਤੋਂ ਪਹਿਲਾਂ ਕਿ ਭਿੱਜ ਕੇ ਜਾਈਏ ਘਰੇ, ਆਪਾਂ ਮਿੰਟੋ ਮਿੰਟ ਘਰੇ ਪਹੁੰਚ ਗਏ। ਦੇਖੋ, ਕਣੀਆਂ ਪੈਣੀਆਂ ਸ਼ੁਰੂ ਹੋ ਗਈਆਂ। ਕਿੱਡਾ ਸੋਹਣਾ ਮੌਸਮ ਹੋਇਆ ਯਾਰ। ਐਡ ਵੀ ਪਾਈ ਆ, ਵਲੌਗ ਵੀ ਪਾਇਆ। ਵੇਖੋ ਹੁਣ ਕੌਣ ਲੈਣ ਆਉਂਦਾ ਤੇ ਕੌਣ ਨਹੀਂ। ਹੈਂ ਅੰਮੀ, ਬੱਦਲ ਬਾਹਲੇ ਘੈਂਟ ਹੋਏ ਨਾ।
ਬੱਦਲ ਘੈਂਟ ਵਾ, ਬਾਹਰ ਧੁੱਪ ਵੀ ਘੈਂਟ ਹੀ ਲੱਗਦੀ ਮੁੜ ਕੇ ਬਾਅਦ ਚ ਨਾ।
ਨਹੀਂ, ਹੁਣ ਫਰਕ ਪੈ ਗਿਆ ਬੜਾ ਜ਼ਿਆਦਾ।
ਫਰਕ ਤੇ ਪੈ ਗਿਆ, ਧੁੱਪ ਲੱਗਦੀ, ਪਤਾ ਕਿੰਨੀ ਘੈਂਟ ਸੀ ਅੱਜ ਹੁਣ ਦੁਪਹਿਰੇ ਜੇ।
ਅੱਜ ਸਵੇਰ ਦਾ ਮੌਸਮ ਬੜਾ ਘੈਂਟ ਆ।
ਬਹੁਤ ਜ਼ਿਆਦਾ।
ਧੁੱਪ ਇੰਨੀ ਗਰਮੀ ਲੱਗੀ।
ਨਹੀਂ, ਇਹ ਸਵੇਰ ਦਾ ਮੌਸਮ ਵਧੀਆ। ਚੱਲ ਚਾਹ ਬਣਾ ਜਾ।
ਇੰਨਾ ਆਮ ਤੇ ਬਾਅਦ ਵੇਖਿਆ ਬੱਦਲ ਹੀ ਬੱਦਲ।
ਦਾਲ ਬਣ ਗਈ, ਗੈਸ ਦੂਜਾ ਵੀ ਹੈਗਾ ਲਾਗੇ।
ਨਹੀਂ, ਬਣ ਗਈ ਹੋਊਗੀ ਲੱਗਦਾ ਕਿ ਨਹੀਂ?
ਪਤਾ ਲੱਗਣਾ, ਲਾ ਕੇ ਵੇਖ ਲੈ ਵੀ ਕਿੰਨੀ ਬਣੀ ਆ।
ਚਾਹ ਬਣਾਉਂਦੇ ਮੰਮੀ ਨੂੰ, ਇੱਥੇ ਬਹਿ ਜਾ, ਤੂੰ ਤੇ ਵਿਹਲੀ ਆ। ਉੱਠ ਉੱਠ ਤਾਂ। ਬਿਸਕੁਟ ਖਾਣੇ ਕਿ ਨਹੀਂ ਖਾਣੇ? ਤੇ ਫੇਰ ਉੱਠਣੇ ਮੰਮੀ ਨੂੰ।
ਮੰਮੀ ਜੀ।
ਖਾਣੇ ਬਿਸਕੁਟ, ਨਹੀਂ ਖਾਣੇ? ਕਿੰਨੇ ਖਾਣੇ ਆ?
ਮੈਨੂੰ ਫੜਾ ਦੇ ਵੀ ਇੱਧਰ।
ਚੱਲ ਦਾਦੀ ਨੂੰ ਦੇ ਦਿੰਦੇ ਆ।
ਮੈਨੂੰ ਦੇ ਦੇ।
ਮੇਰੇ ਆ।
ਮੇਰੇ ਆ।
ਤੈਨੂੰ ਵਨ ਮਿਲਣਾ ਵਿੱਚੋਂ ਵਨ।
ਇੱਕ ਇਹਨਾਂ ਦੇ ਕੇ ਸਾਰੇ ਸੁੱਟ ਦਿੰਦੀ ਆ।
ਦੋ ਨਹੀਂ, ਵਨ ਹੀ ਮਿਲਣਾ ਬਸ। ਜਾਣ ਦਾ ਤੇਰਾ ਭਲਾ ਜੇ। ਆਹ ਕੀ ਬਣ ਗਿਆ ਅੱਜ? ਕਿੱਥੇ ਲੜੇ ਆ? ਇੰਨੇ ਲੜੇ ਆ? ਕਿੱਥੇ ਲੜੇ, ਕਿੱਥੇ ਸੀ?
ਇੱਥੇ।
ਇੱਕੋ ਹੀ?
ਇੱਕ ਦੋ ਹੀ ਘੁਲਦੇ ਘੁਲਦੇ ਇੱਧਰ ਆ ਗਏ।
ਤੇ ਤੈਨੂੰ ਘੋਲ ਘੱਤਿਆ ਹੈ। ਓ ਗੁਰੂਆ, ਜ਼ਿਆਦਾ ਕੰਮ ਜ਼ਹਿਰੀਲਾ ਹੋਇਆ ਤੇ। ਨਹੀਂ, ਮੇਰੇ ਵੀ ਲੜਿਆ ਕਰ ਬੋਲਦੇ, ਪਰ ਮੇਰੀ ਸੂਈ ਉਸ ਰਾਤ ਨਾਲ ਲੱਥ ਗਈ ਆਪੇ ਹੀ।
ਮੇਰੇ ਕੱਲ 7 ਵਜੇ ਨਾਲ ਲੜਿਆ ਸੀ।
ਤੇਰੀ ਅੱਖਾਂ ਦੀ ਸ਼ਕਲ।
600 ਰੁਪਈਆ ਬਿੱਲ ਤਾਰਿਆ, 567 ਰੁਪਈਏ। ਵਾਈਫਾਈ ਦਾ ਬਿੱਲ ਮਸਾਂ ਤਾਰਿਆ ਏ। ਤੇ ਪੈਸੇ ਦੇਣੇ ਆ, ਦੁਕਾਨ 'ਚ ਦੇ ਦੀਂ ਕਿ। ਦੁਕਾਨ 'ਚ ਦੇਣੇ, ਕਿੱਥੇ ਦੇਣੇ ਹੁਣ? ਏਦਾਂ ਦੀ ਗੱਡੀ ਆਈ ਨਹੀਂ ਜਿੰਨੇ ਦਾ ਮੈਂ KTM ਲੈ ਕੇ ਆਵਾਂ, ਏਦਾਂ ਦੀ ਵੀ ਕਿੱਡੀ ਸੋਹਣੀ ਆ। ਇਹ ਤੋਂ ਵਧੀਆ ਹਾਲਤ 'ਚ ਆਈ ਨਹੀਂ। ਅਜੇ ਵੀ ਕੋਈ ਨਹੀਂ, KTM ਵੇਖਿਆ ਤਾਂ ਆਪਾਂ ਇਹਦੇ ਨਾਲ ਦੀ ਵਰਨਾ ਲੈ ਆਉਣੀ ਆ ਵਧੀਆ, ਵੀਲ ਵੂਲ ਪਵਾ ਕੇ ਰੱਖਣੇ ਘੈਂਟ ਬਣਾ ਕੇ। ਹੁਣ ਕੱਢ ਪੁੱਤ, ਹੁਣ ਕੱਢ, ਡੱਕਣੀ ਪੈਣੀ ਆ।
ਇਹਨੇ ਖਰਾਬ ਕਰਨਾ ਈ। ਪੱਠੇ ਲੈ ਜਾਂਦੇ ਆ।
ਪਾਪਾ, ਪੱਟੂ ਕਿੱਥੇ ਆ? ਪਾਪਾ, ਪੱਟੂ ਤੇ।
ਦੇ ਦੂੰ ਪੁੱਤ ਜਦੋਂ ਖਾਊਗਾ।
ਬੈਚੂ ਜੇਬ 'ਚ ਆ ਪੁੱਤ, ਜੇਬ 'ਚ ਹੀ ਆ ਪੁੱਤ, ਜੇਬ 'ਚ ਹੀ ਆ, ਨਾ ਕੱਢ, ਮੈਂ ਦੇ ਦੇਣੂ ਆਪੇ।
ਪਾਪਾ ਦੇ।
ਹੈਗੇ ਆ।
ਮੈਂ ਤਾਂ ਪਤਾ ਹੈ।
ਜਾਨ ਰੋਟੀ ਪਾਣੀ ਛਕ ਕੇ ਤੇ ਸੈਰ ਕਰਨ ਆਏ ਹੁਣ ਅਸੀਂ। ਸੈਰ ਕਰਕੇ ਮਤਲਬ ਵਾਪਸ ਜਾ ਰਹੇ ਹੁਣ ਤੇ ਸੈਰ ਤੇ ਹੋ ਗਈ ਡਨ ਹੁਣ। ਕੀ ਪੁੱਤ?
ਦਾਦੀ ਜੀ, ਮੰਮਾ ਜੀ, ਦਾਦੂ ਜੀ।
ਹਾਂ ਪੁੱਤ, ਸਾਰਾ ਜੀ ਜਗ੍ਹਾ ਕਿਆ ਕਰੀਏ ਜੀ ਆਪਾਂ, ਓਕੇ? ਕੌਣ ਕੌਣ ਦੱਸੋ, ਕੌਣ ਕੌਣ ਆ?
ਦੋ ਭਾਈ, ਤੇ
ਨਹੀਂ, ਸਾਰਿਆਂ ਦੇ ਨਾਮ ਲੈ, ਪਾਪਾ ਜੀ, ਮੰਮਾ ਜੀ, ਕੌਣ ਕੌਣ ਦੱਸ।
ਮੰਮੀ ਜੀ।
ਹਾਂ, ਹੋਰ?
ਦਾਦੂ ਜੀ, ਦਾਦੀ ਜੀ।
ਹਾਂ, ਅੱਗੇ।
ਪਾਪਾ ਜੀ।
ਅੱਗੇ।
ਦਾਦੂ ਜੀ।
ਅੱਗੇ।
ਇੱਕ ਦਾਦੀ ਜੀ।
ਅੱਗੇ।
ਆਸ਼ੂ ਜੀ।
ਐਸ਼ੂ ਜੀ, ਐਸ਼ੂ ਜੀ। ਮਾਮੂ ਜੀ, ਨਾਨੀ, ਨਾਨੂ ਪੁੱਤ।
ਭੂਈ ਜੀ।
ਇੰਨੇ ਨਹੀਂ ਸਿਖਾਏ, ਚਾਰ ਹੀ
ਜਾਨ ਬੱਦਲ ਤੇ ਬੜਾ ਚੜ੍ਹ ਕੇ ਆਇਆ, ਪਰ ਮਿਸ ਹੋ ਗਿਆ ਸਾਰਾ ਯਾਰ। ਇੱਕਦਮ ਪਤਾ ਨਹੀਂ ਕਿੱਧਰ ਗਾਇਬ ਹੋ ਗਿਆ। ਹੈਂ?
ਨਹੀਂ, ਮੱਠੀਆਂ ਦੇ।
ਮੱਠੀਆਂ ਕਾਹਤੋਂ ਖਾਨਾ ਨਾ? ਪੈਗ ਲਾਉਣਾ ਹੁੰਦਾ ਤਾਂ ਕਰਕੇ?
ਆਹੋ।
ਪੂਰਾ ਸ਼ਰਾਬ ਨਾ ਪੀਆ, ਬੜੀ ਮਾੜੀ ਗੱਲ ਏ।
ਚਾਚਾ ਪਰਾਂ ਕਰ, ਵੀਡੀਓ ਬਣਾਈ ਜੰਨਾ ਕਰੂਗਾ।
ਲੈ, ਮਜ਼ਾਕ ਨਹੀਂ ਕਰਨ ਡਿਆ ਤੈਨੂੰ ਮੈਂ। ਕੀ ਫਾਇਦਾ ਸ਼ਰਾਬ ਪੀਣ ਦਾ? ਇੰਨੀ ਕੁ ਸ਼ਰਾਬ ਘੱਟ ਪੀਆ ਕਰ। ਇੱਕ ਅੱਧਾ ਪੈਗ ਲਾਈਦਾ ਹੁੰਦਾ ਕਿਤੇ ਮਜ਼ੇ ਵਾਸਤੇ। ਦਿਹਾੜੀ ਬੋਤਲ ਪੀ ਨਾ ਜਿਆਦੀ?
ਮੈਂ ਡੇਢ ਬੋਤਲ।
ਡੇਢ ਬੋਤਲ?
ਹਾਂ।
ਤੇ ਜੇ ਮੂਤਰੀ ਵੱਜੇ ਕਿਤੇ ਉਹਦੇ ਦੇਸੀ, ਫੇਰ ਵੱਧ, ਫੇਰ ਜਿਆਦੀ?
ਜੇ ਫੱਬੀਆਂ ਨਹੀਂ ਵੱਜੇ ਫੇਰ ਜਿਆਦੀ।
ਫੇਰ ਜਿਆਦੀ।
ਲਫਾਫੇ ਪਾ ਦੇ।
ਨਹੀਂ, ਉਸ ਤਰ੍ਹਾਂ ਮੂਤਰੀ ਬਦਲ ਜੇ ਕਿਤੇ ਪ੍ਰੋਗਰਾਮ ਹੋਵੇ ਫੇਰ?
ਹਾਂ।
ਜਿਸ ਤਰ੍ਹਾਂ ਵਿਆਹ ਉਹ ਚੱਲਣ ਡਿਆ ਜਾਂ ਮੇਰੇ ਪਾਰਟੀ ਸ਼ਾਰਟੀ ਕਰਨ ਡਿਆ, ਫੇਰ ਕਿੰਨੀਆਂ? ਫੇਰ ਦੋ ਢਾਈ ਹਜ਼ਾਰ ਕੇ ਦੋ?
ਨਾ, ਨਾ।
ਹਾਂ।
ਫੇਰ ਘੱਟ।
ਨਹੀਂ, ਘੱਟ ਵਾਲਾ ਤੇ ਕੰਮ ਨਹੀਂ ਹੈਗਾ।
ਨਹੀਂ, ਨਹੀਂ।
ਹਾਂ, ਸ਼ਰਾਬ ਤੇ ਤੂੰ ਵੱਧ ਪੀ ਜਾਂਦਾ
ਏਂ। ਉਹਨੂੰ ਮਨ ਕਹਿੰਦਾ ਬੰਦੇ ਦਾ।
ਹੈਂ?
ਮਨ ਕਹਿੰਦਾ।
ਮਨ ਤੇਰਾ ਅੱਕ ਜਾਂਦਾ ਤੇ ਫੇਰ ਤੂੰ ਪੀਵੇਂ ਨਾ। ਜੇ ਤੇਰਾ ਮਨ ਅੱਕ ਜੇ, ਫੇਰ ਤੂੰ ਤੇ ਗਲਾਸੀ ਵੀ ਨਾ ਪੀਵੇਂ ਤੇ।
ਨਹੀਂ, ਨਹੀਂ, ਮਨ ਕਹਿੰਦਾ ਏ।
ਇਹ ਤੇ ਗੱਲ ਹੈਗੀ। ਚੱਲ ਛੱਡ ਦੇਂਗਾ ਤੇ ਵਧੀਆ ਗੱਲ ਆ। ਮੈਂ ਵੀ ਛੱਡ ਹੀ ਗਿਆ, ਵੇਖ ਲਾ।
ਉਹਦੇ ਪੇਟ 'ਚ ਪਾਣੀ ਪੈ ਗਿਆ ਈ।
ਤਾਂ ਮਰ ਗਿਆ ਉਹ?
ਕਾਲੇ ਦੇ ਵੀ।
ਕਾਲਾ ਕੌਣ?
ਕਾਲੇ ਦਾ ਉਤਰਿਆ।
ਕਾਲਾ ਕਿਹੜਾ?
ਯਾਰ, ਆਪਣੇ ਜੱਜ ਹੋਣਾਂ ਦਾ ਯਾਰ।
ਜੱਜ ਹੋਣਾਂ ਦਾ ਕਿਹੜਾ ਕਾਲਾ?
ਝੱਜੂ ਵਾਲਾ।
ਕਾਲਾ ਝੱਜੂ ਵਾਲਾ।
ਉਹ ਜਿਹੜਾ ਮੋਟਾ ਜਿਹਾ ਜਿਹੜਾ ਜੱਜ ਖੜਦਾ ਹੁੰਦਾ ਸੀ ਬਹਾ ਕੇ ਖਾਦ ਖੂਦ।
ਕਾਲਾ?
ਆਹੋ।
ਉਹਨੂੰ ਕੀ ਹੋਇਆ?
ਨਹੀਂ ਪਤਾ। ਪੇਟ ਇੱਥੇ ਆ ਉਹਦੇ।
ਉਹਦਾ ਢਿੱਡ ਫੁੱਲ ਗਿਆ। ਕਾਲਾ ਵਾਲਾ ਉਹਨੇ ਲਾਇਆ ਬੰਦਾ ਰੱਖਿਆ ਨਾ। ਜਾਨ ਬੱਦਲ ਵੇਖੋ ਚੜ੍ਹਿਆ ਇੱਧਰੋਂ, ਕਾਲੀਆਂ ਘਟਾਵਾਂ ਹੀ ਚੜ੍ਹ ਆਈਆਂ ਜੀ। ਇੱਧਰ ਵੇਖੋ, ਆਹ ਜੇ ਰਿਐਲਿਟੀ, ਇਹ ਰਿਐਲਿਟੀ ਪਤਾ ਕੀ, ਇੱਧਰ ਵੇਖੋ, ਉਸ ਤਰ੍ਹਾਂ ਬੱਦਲ ਇਸ ਤਰ੍ਹਾਂ ਹੁੰਦੇ ਨਾ ਨਾਰਮਲ ਵਾਈਟ। ਇੱਧਰ ਦੇਖੋ। ਹਾਂ?
ਮੈਨੂੰ ਲੱਗਦਾ ਰੱਬ ਨੂੰ ਮਹੀਨੇ ਦਾ ਭੁਲੇਖਾ ਪੈ ਗਿਆ।
ਭੁਲੇਖਾ ਪੈ ਗਿਆ, ਸਾਉਣ ਦੇ ਮਹੀਨੇ ਜਿਹੜਾ ਕੰਮ ਕਰਨਾ ਸੀ, ਭਾਦਰੋਂ ਹੀ ਕਰਨ ਡਿਆ। ਅਜੇ ਝੋਨੇ ਬਾਰੇ ਵੇਖੀਂ ਕੀ ਬਣਦਾ। ਜਦੋਂ ਗਾਇਸ ਝੋਨੇ ਪੱਕ ਗਏ ਨਾ, ਉਦੋਂ ਵੇਖਿਓ ਰੱਬ ਕਿੱਦਾਂ ਖਰਾਬ ਕਰਦਾ, ਇਹ ਤੇ ਗੱਲਬਾਤ ਹੀ ਕੋਈ ਨਹੀਂ ਆ। ਜਦੋਂ ਮੈਂ ਝੋਨੇ ਮੰਡੀਆਂ 'ਚ ਚੱਲ ਗਏ, ਉਦੋਂ ਝੋਨੇ ਰੋੜ੍ਹਨੇ ਮੰਡੀਆਂ 'ਚ, ਉਹਨੇ ਕਈ ਕੁਛ ਕਰਨਾ, ਬੜੇ ਪਖੰਡ ਕਰਦਾ ਹੁੰਦਾ ਰੱਬ। ਆਹ ਹੁਣ ਹੀ ਵੇਖ ਲਓ ਤੁਸੀਂ ਇੱਧਰ ਕੀ ਬਣ ਡਿਆ। ਇੱਧਰ ਵੇਖੋ। ਬੱਲਾ, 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 ਬੱਲਾ। ਸ਼ਾਹ ਜੀ, ਮੀਂਹ ਪਿਆ ਸੀ ਤੇ ਬਾਈਕ ਮਸਾਂ ਧੋ ਹੀ ਦੇ ਗਏ ਅੱਜ। ਹੈਂ, ਕੱਢ ਦੇ ਚੰਡ ਤੇ ਕਰਾਂ। ਜਿਉਂ ਲਿਆਂਦੀ ਡੱਗ ਤੋਂ ਇੱਕ ਵਾਰ ਨਹੀਂ ਧਵਾਈ ਅਜੇ ਤੱਕ, ਵੇਖ ਲਾ। ਦੋ ਤਿੰਨ ਤਾਂ ਘਰੇ ਧੋਤੀ ਮੈਂ।
ਮਿੱਟੀ ਮੁੱਟੀ ਬੜੀ ਚੜ੍ਹੀ ਪਈ ਆ, ਵੇਖੋ ਕੀ ਬਣਿਆ ਹਾਲ। ਮੈਂ ਅੱਜ ਰੀਝ ਨਾਲ ਕਰ ਧੋ ਹੀ ਦਈਏ। ਚਿੱਕ ਸ਼ੈਂਪੂ ਨਾਲ ਧੋਣੀ, ਚਿੱਕਣਾ ਚਿੱਕਣਾ ਤੇ ਬਹੁਤ ਲਿਸ਼ਕਦੀ ਬਾਈਕ। ਹੁਣ ਵੇਖੋ, ਸ਼ੈਂਪੂ ਵੱਜ ਕੇ ਤੇ ਫੇਰ ਬਣਾਉਣੇ ਗੱਲ। ਕਦੀ ਮੈਂ ਸੋਚਦਾ ਬਾਈਕ ਨੂੰ ਰੈਪ ਕਰਾ ਦਈਏ ਫੁੱਲ, ਸਾਰੀ ਕਾਲੀ ਕਰਾ ਦਈਏ, ਵਧੀਆ ਲੱਗੂਗੀ। ਪਹਿਲਾ ਮੋਟਰਸਾਈਕਲ ਕਾਲਾ ਕਰਾਇਆ ਪੂਰਾ, ਪੂਰਾ ਕਾਲਾ ਕਰਾ ਕੇ ਬਲੈਕ ਪੈਂਥਰ ਦਾ ਸਟਿੱਕਰ ਲਵਾ ਦਈਏ ਉੱਤੇ ਨਾ। ਮੈਂ ਵੀਡੀਓ ਵੇਖੀ ਇੱਕ, ਬੜੀ ਘੈਂਟ ਲੱਗਦੀ ਏ। ਮੈਂ ਜਾਨ ਪੈਸੇ ਤਾਂ ਨਹੀਂ ਲਾਉਣ ਡਿਆ ਵੀ ਮੈਂ ਕਿਹਾ ਕਿਤੇ ਮੈਂ ਜੇ ਸੇਲ ਦਾ ਪ੍ਰੋਗਰਾਮ ਬਣ ਗਿਆ ਤੇ ਤਾਂ ਕਰਕੇ ਮੇਰਾ ਜੇ ਮਤਲਬ 1000 1500 ਦਾ ਲੱਗਣਾ ਘੱਟ ਤੋਂ ਘੱਟ ਰੈਪ ਕਰਨ ਦਾ, ਤੇ ਮੈਂ ਕਿਹਾ ਮੇਰੇ ਐਵੇਂ ਵੇਸਟ ਜਾਣਾ ਜਦੋਂ 1000 2000, ਮੈਂ ਤਾਂ ਨਹੀਂ ਪੈਸੇ ਲਾਉਣ ਡਿਆ। ਤੇ ਕਦੀ ਮੈਂ ਸੋਚਦਾ ਵੀ ਨਾ ਵੇਚੀਏ ਯਾਰ, ਰੱਖ ਛੱਡੀਏ ਹਨਾ, ਮੋਟਰਸਾਈਕਲ ਬੈਸਟ ਆ ਪੂਰਾ। ਤੇ ਪਹਿਲਾਂ ਬਾਬੇ ਦੇ ਜਾਣਾ, ਫੇਰ ਵੇਖਦੇ ਆਂ ਆਪਾਂ ਗਾਂਹ ਕੀ ਬਣਦਾ ਪ੍ਰੋਗਰਾਮ। ਆ ਮੈਂ ਏਜੰਸੀ ਗਿਆ ਭਰਾਵਾ, ਨਾ ਵੇਖ ਨਟ ਕੰਜਰਾਂ ਨੇ ਖੋਲ੍ਹਿਆ ਇੱਥੋਂ ਤੇ ਇੱਧਰ ਲਾਇਆ ਹੀ ਨਹੀਂ। ਇਹ ਖੜਕਦੀ ਚੀਜ਼ ਬਾ ਜਦੋਂ ਮੋਟਰਸਾਈਕਲ ਚੱਲਦਾ ਨਾ, ਇੱਥੇ ਨਟ ਲਵਾ। ਮੈਂ ਵੇਖਿਆ ਹੀ ਘਰੇ ਆ ਕੇ ਜਦੋਂ ਗਏ ਨਾ, ਇਹ ਉਹ ਪਾਲੇ ਵਾਲੇ ਕੋਲ ਨਟ ਲਵਾ ਕੇ ਲਿਆਉਣੇ ਤੇ ਘੈਂਟ ਜਿਹਾ ਇੱਕ ਨਾਲ। ਪਰ ਇਹਦੇ ਨਟ ਸਪੈਸ਼ਲ ਹੁੰਦੇ ਨਾ, ਐਲਕੀ ਵਾਲੇ ਹੁੰਦੇ ਆ, ਤਾਂ ਕਰਕੇ ਇਹ ਲੱਗਦੇ ਨਹੀਂ ਦੂਜੇ ਨਟ ਇਹਨੂੰ। ਚਲੋ ਕੋਈ ਨਹੀਂ ਜਾਨ, ਅੱਜ ਦਾ ਵਲੌਗ ਇੱਥੇ ਖਤਮ ਕਰਦੇ ਆ। ਜੋ ਕੁਝ ਵੀ ਆ, ਬਹੁਤ ਸੋਹਣਾ ਮੀਂਹ ਪੈਣ ਡਿਆ, ਮੌਸਮ ਬਹੁਤ ਘੈਂਟ ਹੋਇਆ। ਮਿਲਦੇ ਆ ਫੇਰ ਕਿਸੇ ਨਵੇਂ ਵਲੌਗ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ, bye bye. Like, channel subscribe, share ਜ਼ਰੂਰ ਕਰ ਦਿਓ। ਬਾਕੀ ਪਤਾ ਨਹੀਂ ਹੁਣ ਕਿੱਦਣ ਮਿਲਦੇ ਆ, ਇੱਕ ਦੋ ਦਿਨਾਂ ਤੱਕ, 2 ਦਿਨਾਂ ਤੱਕ, 3 ਦਿਨਾਂ ਤੱਕ, ਕਿੱਦਣ ਮਿਲਾਂਗੇ। ਜਿੱਦਣ ਵੀ ਪਲਾਵਾਂਗੇ ਵਲੌਗ ਤੇ ਤੁਹਾਨੂੰ ਦਿਖਾ ਦਾਂਗੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ, ਟੇਕ ਕੇਅਰ।